ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅੰਮ੍ਰਿਤਸਰ ਸਾਹਿਬ ਤੋਂ ਬੀਤੀ ਰਾਤ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਲੋਹੇ ਦੀ ਗ੍ਰਿਲ ਰੱਖ ਕੇ ਫਰਾਰ ਹੋ ਰਹੇ ਸਨ। ਇਹ ਗ੍ਰਿਲ ਉਹਨਾਂ ਦੀ ਆਪਣੀ ਨਹੀਂ, ਸਗੋਂ ਸਰਕਾਰੀ ਮਹਿਕਮੇ ਦੀ BRTC ਦੀਆਂ ਜਿਹੜੀਆਂ ਗ੍ਰਿਲਾਂ ਸਨ, ਉਹ ਮੋਟਰਸਾਈਕਲ ਤੇ ਰੱਖ ਕੇ ਵੇਚਣ ਲਈ ਲਿਜਾ ਰਹੇ ਸਨ। ਸੋ ਨਸ਼ੇ ਦੀ ਪੂਰਤੀ ਲਈ ਅਜਿਹੀਆਂ ਹਰਕਤਾਂ ਜਿਹੜੇ ਨੇ ਨੌਜਵਾਨ ਕਰਦੇ ਨਜ਼ਰ ਆ ਰਹੇ ਨੇ। ਸੋ ਇੱਕ ਵੀਡੀਓ ਬਣਾਉਣ ਵਾਲੇ ਨੌਜਵਾਨ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਭਾਈ, ਇਹ ਗ੍ਰਿਲ ਲੈ ਕੇ ਕਿੱਥੇ ਜਾ ਰਹੇ ਹੋ? ਤਾਂ ਜਿਹੜੇ ਮੋਟਰਸਾਈਕਲ ਸਵਾਰ ਸਨ, ਉੱਥੇ ਹੀ ਗ੍ਰਿਲ ਸੁੱਟ ਕੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ। ਇਹ ਜਦੋਂ ਮਾਮਲਾ ਪੁਲਿਸ ਅਧਿਕਾਰੀਆਂ ਦੇ ਕੋਲ ਪਹੁੰਚਿਆ ਤਾਂ ਉਹਨਾਂ ਨੇ ਮਾਮਲਾ ਦਰਜ ਕੀਤਾ ਹੈ, ਪਰਚਾ ਕੀਤਾ ਹੈ ਤੇ ਨਾਲ ਹੀ ਮੋਟਰਸਾਈਕਲ ਦੇ ਨੰਬਰ ਤੋਂ ਜਿਹੜਾ ਹੈ ਉਹਨਾਂ ਨੂੰ ਟਰੇਸ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਜਦੋਂ ACP Maninder Singh ਨੇ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਇੱਦਾਂ ਦੇ 17 ਲੋਕ ਹੋਰ ਗ੍ਰਿਫਤਾਰ ਕੀਤੇ ਨੇ ਜਿਹੜੇ ਕਿ ਪਾਰਕਾਂ ਦੇ ਵਿੱਚੋਂ ਵੀ ਗ੍ਰਿਲ ਚੋਰੀ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ ਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਸੋ ਪੁਲਿਸ ਵੱਲੋਂ 17 ਲੋਕ ਹੋਰ ਗ੍ਰਿਫਤਾਰ ਕੀਤੇ ਨੇ, ਪਰ ਜਿਹੜੇ ਮੋਟਰਸਾਈਕਲ ਸਵਾਰ ਗ੍ਰਿਲ ਲੈ ਕੇ ਫਰਾਰ ਹੋ ਰਹੇ ਸਨ, ਉਹਨਾਂ ਦੇ ਉੱਤੇ ਵੀ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਜਲਦ ਹੀ ਉਹ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਇਸ ਮਾਮਲੇ ਦੇ ਵਿੱਚ ਕੀ ਕਹਿੰਦੇ ਨੇ ACP Maninder Singh, ਆਓ ਸੁਣਦੇ ਹਾਂ।
ਸਾਡੇ ਮਾਣਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ ਤੇ ਉਹਨਾਂ ਵੱਲੋਂ ਕਲੀਅਰ ਕੱਟ ਸਪਸ਼ਟ ਇੱਕ ਮੈਸੇਜ ਹੈ ਕਿ ਇਹ ਸਭ ਜਿਹੜੀਆਂ ਵਾਰਦਾਤਾਂ ਇਹ ਬਰਦਾਸ਼ਤ ਕਰਨ ਦੇ ਬਾਹਰ ਹੈਗੀਆਂ, ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋਏ
ਡਿਟੇਲ।
ਇਹਦੇ ਵਿੱਚ ਜੀ ਅਸੀਂ ਕਾਰਵਾਈ ਕਰਦੇ ਹੋਏ ਇਹਦੇ ਵਿੱਚ ਅਸੀਂ ਦੋ ਬੰਦੇ ਪਹਿਲੋਂ ਉਹ ਫੜੇ ਹੋਏ ਨੇ, ਉਹਦੇ ਐਸੋਸੀਏਟ ਹੀ ਨੇ ਜਿਨ੍ਹਾਂ ਦੀ ਇਹ ਵੀਡੀਓ ਰਾਤ ਦੀ ਵਾਇਰਲ ਹੋ ਰਹੀ ਹੈ ਕਿ ਇਹ ਗ੍ਰਿਲ ਲੈ ਕੇ ਜਾ ਰਹੇ ਨੇ। ਉਹਦੇ ਵਿੱਚ ਅਸੀਂ ਵੀ ਉਹਨਾਂ ਦੇ ਕਾਫੀ ਲਾਗੇ ਪਹੁੰਚ ਚੁੱਕੇ ਹੋਏ ਹਾਂ, ਜਿਹੜੇ ਇਹਨਾਂ ਦੇ ਕੋਲੋਂ ਅਸੀਂ 17 ਗ੍ਰਿਲਾਂ ਆਲਰੇਡੀ ਰਿਕਵਰ ਕੀਤੀਆਂ ਹੁਣ ਪਰਸੋਂ। ਉਹਦੇ ਵਿੱਚ ਅਸੀਂ ਐਸੋਸੀਏਟ ਇਹਨਾਂ ਨੂੰ ਦੋਨਾਂ ਨੂੰ ਨੋਮੀਨੇਟ ਕੀਤਾ ਹੋਇਆ ਜੀ ਬੰਦਿਆਂ ਨੂੰ, ਇਹਨਾਂ ਨੂੰ ਅਸੀਂ ਜਲਦ ਤੋਂ ਜਲਦ ਫੜਾਂਗੇ ਜੀ।
ਤੇ ਪਹਿਲੇ ਕਿੰਨੀਆਂ ਗਰਿੱਲਾਂ ਬਰਾਮਦ ਹੋਈਆਂ ਸੀ?
ਪਹਿਲੋਂ ਗ੍ਰਿਲਾਂ ਟੋਟਲ 7 17 ਰਿਕਵਰ ਹੋਈਆਂ ਸਾਡੇ ਕੋਲ ਗ੍ਰਿਲਾਂ, ਪਾਰਕਾਂ ਦੀਆਂ ਗ੍ਰਿਲਾਂ ਹੈਗੀਆਂ, ਇਹ ਰਿਕਵਰ ਹੋਈਆਂ ਹੋਈਆਂ।
ਤੇ ਕਰਦੇ ਕੀ ਹੈ ਮੁੰਡੇ ਸਾਰੇ?
ਇਹ ਬੇਸਿਕਲੀ ਐਡਿਕਟਡ ਹੈਗੇ ਨੇ ਐਨਡੀਪੀਐਸ ਦੇ, ਇਹਨਾਂ ਦੇ ਉੱਪਰ ਐਫਆਈਆਰਸ ਵੀ ਹੈਗੀਆਂ, ਦੋ ਐਫਆਈਆਰਸ ਐਨਡੀਪੀਐਸ ਦੀਆਂ, ਤਿੰਨ ਇਹਨਾਂ ਦੇ ਉੱਪਰ ਚੋਰੀ ਦੀਆਂ ਹੈਗੀਆਂ। ਚੋਰੀ ਦੀ ਜਿਹੜੀ ਐਫਆਈਆਰ ਆ, ਉਹ ਵੀ ਇਹ ਗ੍ਰਿਲਾਂ ਦੇ ਸੰਬੰਧਿਤ ਹੈਗੀਆਂ ਇਹਨਾਂ ਦੇ।
ਤੇ ਪਹਿਲੇ ਜਿਹੜੀਆਂ ਬੰਦੇ ਕਿੰਨੇ ਕਿੰਨੇ ਬੰਦੇ ਫੜੇ ਗਏ ਸੀ?
ਇਹਨਾਂ ਦੇ ਵਿੱਚ ਅਸੀਂ ਇੱਕ ਬੰਦਾ ਦੋਸ਼ੀ, ਮੇਨ ਦੋਸ਼ੀ ਫੜਿਆ ਹੋਇਆ ਇੱਕ, ਪਲੱਸ ਜਿਨ੍ਹਾਂ ਨੂੰ ਇਹ ਜਾ ਕੇ ਸੇਲ ਕਰਦੇ ਸੀ ਉਹਨਾਂ ਨੂੰ ਫੜਿਆ ਹੋਇਆ ਜੀ।
ਤੇ ਕਾਰੋਬਾਰ ਕੀ ਕਰਦੇ ਆ ਮਤਲਬ?
ਕਾਰੋਬਾਰ ਕੁਝ ਨਹੀਂ ਕਰਦੇ ਜੀ, ਇਹ ਐਡਿਕਟਡ ਹੈਗੇ ਨੇ, ਯੰਗ ਮੁੰਡੇ ਨੇ, 20 20 25 25 ਸਾਲ ਦੇ ਮੁੰਡੇ ਹੈਗੇ ਨੇ ਜੀ।
ਤੇ ਇਹ ਗਿਰੋਹ ਹੈ ਸਾਰਾ ਇਹਨਾਂ ਦਾ ਜਿਹੜਾ?
ਇਹ ਗਿਰੋਹ ਹੈ ਜੀ ਬਿਲਕੁਲ। ਜਿਹੜੇ ਰਾਤ ਦੀ ਇੱਕ ਰੀਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਬੰਦੇ ਇੱਕ ਪਲੈਟੀਨਾ ਮੋਟਰਸਾਈਕਲ ਦੇ ਉੱਪਰ ਦੇਖੇ ਜਾ ਰਹੇ ਨੇ, ਉਹ ਵੀ ਅਸੀਂ ਟਰੇਸ ਕਰ ਲਏ ਹੋਏ ਆ। ਉਹਨਾਂ ਨੂੰ ਜਲਦ ਤੋਂ ਜਲਦ ਅੱਜ ਕੱਲ੍ਹ ਦੇ ਵਿੱਚ ਉਹਨਾਂ ਨੂੰ ਅਰੈਸਟ ਕਰਾਂਗੇ ਜੀ।
ਤੇ ਮੋਟਰਸਾਈਕਲ ਜਿਹੜਾ ਉਹ?
ਉਹ ਮੋਟਰਸਾਈਕਲ ਵੀ ਟਰੇਸ ਹੋ ਗਿਆ ਜੀ, ਉਹਨਾਂ ਦਾ ਘਰ ਦਾ ਵੀ ਪਤਾ ਲੱਗ ਗਿਆ ਸਾਨੂੰ ਜੀ। ਜੀ ਜੀ।
ਤੇ ਜਿਹੜੀ ਇਹ ਰੀਲ ਵਾਇਰਲ ਦੇ ਤੇ ਉਹ ਕਹਿ ਰਹੇ ਨੇ ਜੀ ਕਿ ਨਸ਼ੇ ਕਰਦੇ ਆ, ਏਦਾਂ ਦੀ ਕੋਈ ਗੱਲ ਵੀ ਸਾਹਮਣੇ ਆ ਰਹੀ ਹੈ।
ਜੀ, ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਜੀ।
ਤੇ ਸਰ, ਇਹ ਜਿਹੜੇ ਪਹਿਲਾ ਗੈਂਗ ਫੜਿਆ ਗਿਆ ਸੀ, ਉਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਉਹ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਐਕਟਿਵ ਸੀਗਾ ਜੀ, 6 ਮਹੀਨਿਆਂ ਤੋਂ ਐਕਟਿਵ ਸੀਗਾ। ਉਹਨਾਂ ਨੇ ਕਾਫੀ ਗਰਿੱਲਾਂ ਵੇਚ ਕੇ ਜਿਨ੍ਹਾਂ ਨੂੰ ਵੇਚਿਆ ਸੀ, ਉਹ ਵੀ ਬੰਦਾ ਅਸੀਂ ਫੜ ਲਿਆ ਹੋਇਆ ਵਾ। ਉਹਨਾਂ ਕੋਲੋਂ ਪਲੱਸ ਰਿਕਵਰੀ ਵੀ ਹੋ ਚੁੱਕੀ ਹੋਈ ਹੈ ਜੀ। ਜੀ।
ਤੇ ਇਹ ਕਿਹੜੇ ਇਲਾਕੇ ਦੇ ਕੁਝ ਹੈਗੇ, ਕੁਝ ਉਹ ਜਿਹੜੇ ਪੁਰਾਣੇ ਬੰਦੇ ਫੜੇ ਸੀ?
ਜੀ, ਪੁਰਾਣੇ ਬੰਦੇ ਜਿਹੜੇ ਫੜੇ ਜੀ, ਕੁਝ ਕੁਝ ਬੰਦੇ ਗੇਟ ਹਕੀਮਾਂ ਦੇ ਆ, ਕੁਝ ਸੀ ਡਿਵੀਜ਼ਨ ਦੇ ਹੈਗੇ ਨੇ ਜੀ, ਇਦਾਂ ਹੈਗੇ ਨੇ।
ਤਾਂ ਹੁਣ ਇਹਨੂੰ ਵੀ ਜਲਦੀ ਫੜਿਆ ਜਾਏਗਾ ਕਿਉਂਕਿ
ਬਿਲਕੁਲ ਜੀ, ਤੁਹਾਡੇ ਸਾਹਮਣੇ ਆ ਜੀ, ਇਹ ਸ਼ਾਮ ਤੱਕ, ਅੱਜ ਸ਼ਾਮ ਤੱਕ ਜਾਂ ਕੱਲ ਤੱਕ ਫੜਨਾ ਜੀ।
ਤੇ ਇਹਦੇ ਵਿੱਚ ਹੋਰ ਵੀ ਕੋਈ ਨੋਮੀਨੇਟ ਕੀਤੇ ਗਏ ਲੋਕ?
ਬਿਲਕੁਲ ਜੀ, ਅਸੀਂ ਉਹ ਡਿਸਕਲੋਜ਼ ਨਹੀਂ ਕਰਨਾ ਚਾਹ ਰਹੇ ਹਲੇ। ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਜਲਦ ਕਾਰਵਾਈ ਕਰਾਂਗੇ।
ਤੇ ਇਹਨਾਂ ਨੇ ਗਰਿੱਲਾਂ ਕਿੱਥੋਂ ਚੁੱਕੀਆਂ ਸੀ, ਕੋਈ ਇਹਦੀ ਗੱਲ?
ਇਹ ਗਰਿੱਲਾ ਕਿ ਇੱਕ ਤਾਂ ਜਿਹੜਾ ਬੰਦਾ ਅਸੀਂ ਮੇਨ ਫੜਿਆ ਸੀਗਾ, ਉਹਨੂੰ ਚੋਰੀ ਕਰਦੇ ਹੋਏ ਫੜਿਆ ਸੀ ਪਾਰਕ ਦੇ ਵਿੱਚੋਂ ਜੀ, ਉਹ ਚੋਰੀ ਕਰ ਰਿਹਾ ਸੀ ਜੀ।
ਤੇ ਪਰਚਾ ਦਿੱਤਾ ਗਿਆ ਹੋਵੇ?
ਹਾਂਜੀ, ਬਿਲਕੁਲ ਜੀ, ਨੋਮੀਨੇਟ ਵੀ ਕੀਤੇ ਹੋਏ ਨੇ ਜੀ।
ਤੇ ਗਰਿੱਲਾਂ ਦੀ ਰਿਕਵਰੀ ਵੀ ਹੋਈ ਇਸ?
ਹਾਂਜੀ, 17 ਗਰਿੱਲਾਂ ਰਿਕਵਰ ਹੋ ਚੁੱਕੀਆਂ ਹੋਈਆਂ ਪਾਰਕਾਂ ਦੀ, ਜਿਨ੍ਹਾਂ ਦੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਹੋਈਆਂ ਸੀ। ਜਿਨ੍ਹਾਂ ਨੂੰ ਵੇਚੀਆਂ ਹੋਈਆਂ, ਉਹ ਵੀ ਬੰਦਾ ਫੜ ਲਿਆ ਹੋਇਆ ਜੀ। ਸਾਰੀ ਰਿਕਵਰੀ ਹੋ ਚੁੱਕੀ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਲੋਕ ਬੜੇ ਇਸ ਵੇਲੇ ਸ਼ਸ਼ੋਪੰਜ ਨੇ ਕਿ ਕੀ ਹੋਇਆ ਉੱਥੇ?
ਲੋਕਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਹਾਂ ਜੇ ਕਿ ਤੁਹਾਡੇ ਨਿਗਾਹ ਦੇ ਸਾਹਮਣੇ ਕੋਈ ਐਸਾ ਬੰਦਾ ਆਉਂਦਾ ਹੈ ਤੇ ਉਹਨਾਂ ਨੂੰ ਸਾਨੂੰ ਜਲਦ ਜਲਦ ਦੱਸੀ ਜਾਵੇ। ਤੇ ਬਾਕੀ ਮਾਣਯੋਗ ਸੀਪੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ, ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਚੀਜ਼ਾਂ ਕਦੇ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਮੈਂ ਸਖਤ ਸੁਨੇਹਾ ਦਿੰਦਾ।